ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਰੂਪ ਗੁਰੂ ਕਾਲਸਾ ਸਾਰ ਸੰਗਤ ਜੀਓ ਹਿੰਦੁਸਤਾਨ ਦੇ ਵਿੱਚ ਪਾਰਲੀਮੈਂਟ ਦੀਆਂ ਚੋਣਾਂ ਹੋਈਆਂ ਔਰ ਚਾਰ ਦਿਨ ਨੂੰ ਇਹਨਾਂ ਚੋਣਾਂ ਦਾ ਰਿਜ਼ਲਟ ਆਉਣਾ ਹੈ ਔਰ ਸਮੁੱਚੇ ਸੰਸਾਰ ਵਿੱਚ ਵਸਤਾ ਹੋਇਆ ਸੀ ਜਲਤ ਜੂਨ ਜੂਨ ਦਾ ਜਿਹੜਾ ਪਹਿਲਾ ਹਫਤਾ ਹੈ ਇਹਨੂੰ ਸ਼ਹੀਦੀ ਹਫਤੇ ਦੇ ਨਾਂ ਹੇਠ ਮਨਾਉਂਦਾ ਔਰ ਬਹੁਤ ਭਾਰੀ ਚੀਜ਼ ਆਪਣੇ ਦਿਲ ਦੇ ਤੇ ਮਹਿਸੂਸ ਕਰਦਾ ਕਿਉਂਕਿ ਸਤ 83 ਵਿੱਚ ਜੂਨ ਦਾ ਪਹਿਲਾ ਹਫਤਾ ਸ਼੍ਰੀ ਅਕਾਲ ਤਖਤ ਸਹਿਬ ਤੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੀਪੇ ਭਾਰਤੀ ਖੁਦੂਨਤ ਵੱਲੋਂ ਪੈਂਕਾਂ ਤੋਂਪਾਂ ਦੇ ਨਾਲ ਹਮਲਾ ਕਰਕੇ ਬਹੁਤ ਭਾਰੀ ਜਲਤੀ ਕੀਤੀ ਗਈ ਹਜ਼ਾਰਾ ਸਿੰਘ ਸਿੰਘਣੀਆਂ ਸਿੰਘਣੀਆਂ ਨੇ ਸ਼ਹਾਦਤਾਂ ਪ੍ਰਾਪਤ ਕੀਤੀਆਂ ਉਹਨਾਂ ਨੂੰ ਇਸ ਵਿੱਚ ਸੰਸਾਰ ਵਿੱਚ ਵਸਦਾ ਹੋਇਆ ਸਿੱਖ ਜਗਤ ਸ਼ਰਧਾ ਔਰ ਸਤਕਾਰ ਪੇਟ ਕਰਦਾ ਹੈ ਔਰ ਬੜੀ ਦਰਦ ਨਾਲ ਬੜੀ ਤੀਸ ਨਾਲ ਇਸ ਪਹਿਲੇ ਹਫਤੇ ਨੂੰ ਸੂਚਾ ਸਿੱਖ ਜਗਤ ਮਨਾਉਂਦਾ ਹੈ ਔਰ ਜੂਨ 1984 ਦੇ ਇਸ ਕਾਨੂੰ ਘਾਰੇ ਨੂੰ ਪੀਜੇ ਕਾਨੂੰ ਘਾਰੇ ਦਾ ਨਾਮ ਜਿਹੜਾ ਹੈ ਉਹ ਅਸ਼ੀਰਵਾਦ ਤੱਕ ਸਹਿਬਜੀ ਤੋਂ ਦਿੱਤਾ ਗਿਆ ਹੈ ਅਪੀਲ ਕੀਤੀ ਜਾਂਦੀ ਹੈ ਕਿ 4 ਜੂਨ ਨੂੰ ਜਿਹੜੇ ਉਮੀਦਵਾਰ ਜੇਤੂ ਨਿਕਲਣ ਜੇਤੂ ਐਲਾਨ ਹੋਣ ਉਹ ਢੋਲ ਠਮੱਕੇ ਆਦ ਨਾਲ ਕਿਸੇ ਪ੍ਰਕਾਰ ਦਾ ਕੋਈ ਖੁਸ਼ੀ ਦਾ ਜਸ਼ਨ ਜਿਹੜਾ ਉਹ ਬਿਲਕੁਲ ਨਾ ਕਰਨ ਸਤਪੁਰਾਂ ਦੇ ਚਰਮਾ ਵਿੱਚ ਹਾਜ਼ਰ ਹੋ ਕੇ ਗੁਰੂ ਸਾਹਿਬ ਦਾ ਸ਼ੁਕਰਾਨਾ ਤੇ ਜਰੂਰ ਕਰਨ ਪਰ ਕਿਸੇ ਪ੍ਰਕਾਰ ਦਾ ਕੋਈ ਜਸ਼ਨ ਉਹ ਕਸ਼ੀਆ ਮਨਾ ਕੇ ਟੋਲਟ ਬੱਤੇ ਦੇ ਨਾਲ ਜਾਂ ਸਪੀਕਰ ਲਾ ਲਾ ਕੇ ਬਿਲਕੁਲ ਨਾ ਕਰਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਜੀ ਗੁਰੂ ਕਾ ਖਾਲਸਾ ਸਤ ਸੰਗਤ ਜੀਓ ਹਿੰਦੁਸਤਾਨ ਦੇ ਵਿੱਚ ਪਾਰਲੀਮੈਂਟ ਦੀਆਂ ਚੋਣਾਂ ਹੋਈਆਂ ਔਰ 4 ਜੂਨ ਨੂੰ ਇਹਨਾਂ ਚੋਣਾਂ ਦਾ ਰਿਜ਼ਲਟ ਆਉਣਾ ਔਰ ਸਮੁੱਚੇ ਸੰਸਾਰ ਵਿੱਚ ਵਸਤਵਾ ਹੋਇਆ ਸੀ ਰਿਜ਼ਲਟ ਜੂਨ ਜੂਨ ਦਾ ਜਿਹੜਾ ਪਹਿਲਾ ਹਫਤਾ ਹੈ ਇਹਨੂੰ ਸ਼ਹੀਦੀ ਹਫਤੇ ਦੇ ਨਾਂ ਹੇਠ ਮਨਾਉਂਦਾ ਹੈ ਔਰ ਬਹੁਤ ਭਾਰੀ ਜੀਸ ਆਪਣੇ ਹਿਰਦੇ ਤੇ ਮਹਿਸੂਸ ਕਰਦਾ ਹੈ ਕਿਉਂਕਿ 1984 ਵਿੱਚ ਜੂਨ ਦਾ ਪਹਿਲਾ ਹਫਤਾ ਸ਼੍ਰੀ ਅਕਾਲ ਤਖਤ ਸਹਿਬ ਦੇ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਦੀ ਤੇ ਭਾਰਤੀ ਫੌਜ ਨੂੰ ਤਵੱਲੋਂ ਟੈਂਕਾਂ, توپਾਂ ਦੇ ਨਾਲ ਹਮਲਾ ਕਰਕੇ ਬਹੁਤ ਭਾਰੀ ਬਲਦੀ ਕੀਤੀ ਗਈ ਹਜ਼ਾਰਾਂ ਸਿੰਘ ਸਿੰਘਣੀਆਂ ਤੇ ਸਿੰਘਣੀਆਂ ਨੇ ਸ਼ਹਾਦਤਾਂ ਪ੍ਰਾਪਤ ਕੀਤੀਆਂ ਉਨਾਂ ਨੂੰ ਸੰਮੁੱਚੇ ਸੰਸਾਰ ਵਿੱਚ ਵਸਦਾ ਹੋਇਆ ਸਿੱਖ ਜਗਤ ਸ਼ਰਧਾ ਔਰ ਸਤਕਾਰ ਪੇਟ ਕਰਦਾ ਹੈ ਔਰ ਬੜੇ ਦਰਦ ਨਾਲ ਬੜੀ ਤੀਸ ਨਾਲ ਇਸ ਪਹਿਲੇ ਹਫ਼ਤੇ ਨੂੰ ਸੰਮੁੱਚਾ ਸਿੱਖ ਜਗਤ ਮਨਾਉਂਦਾ ਹੈ ਔਰ ਜੂਨ 1984 ਦੇ ਇਸ ਕੱਲੂ ਘਾਰੇ ਨੂੰ ਪਿੱਛੇ ਕੱਲੂ ਪਾਰ ਦਾ ਨਾਂ ਜਿਹੜਾ ਹੈ ਉਹ ਸ਼੍ਰੀ ਅਕਾਲ ਤਖਤ ਸਾਹਿਬ ਜੀ ਤੋਂ ਦਿੱਤਾ ਗਿਆ ਹੈ ਅਪੀਲ ਕੀਤੀ ਜਾਂਦੀ ਹੈ ਕਿ 4 ਜੂਨ ਨੂੰ ਜਿਹੜੇ ਉਮੀਦਵਾਰ ਜੇਤੂ ਨਿਕਲਣ ਜੇਤੂ ਐਲਾਨ ਹੋਣ ਉਹ ਟੋਲਟ ਮੱਕੇ ਆਦ ਨਾਲ ਕਿਸੇ ਪ੍ਰਕਾਰ ਦਾ ਕੋ ਖੁਸ਼ੀ ਦਾ ਜਸ਼ਨ ਜਿਹੜਾ ਉਹ ਬਿਲਕੁਲ ਨਾ ਕਰਨ ਸਤਿਪਰਵਾਂ ਦੇ ਚਰਨਾ ਵਿੱਚ ਹਾਜ਼ਰ ਹੋ ਕੇ ਗੁਰੂ ਸਾਹਿਬ ਦਾ ਸ਼ੁਕਰਾਨਾ ਤੇ ਜਰੂਰ ਕਰਨ ਪਰ ਕਿਸੇ ਪ੍ਰਕਾਰ ਦਾ ਕੋ ਜਸ਼ਨ ਉਹ ਖੁਸ਼ੀਆਂ ਮਨਾ ਕੇ ਟੋਲਟ ਬਸ ਕੇ ਦੇ ਨਾਲ ਜਾਂ ਸਪੀਕਰ ਲਾ ਲਾ ਕੇ ਬਿਲਕੁਲ ਨਾ ਕਰਨ ਵੈਰੂ ਜੀ ਦਾ ਖਾਲਸਾ ਵੈਰੂ ਜੀ ਦਾ ਖਾਲਸਾ